ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਡਾਕਟਰ ਜਗਜੀਵਨ ਸਿੰਘ, ਪਿੰਡ ਕਲਾਲ ਮਾਜਰਾ।
ਡਾਕਟਰ ਸਾਹਿਬ, ਪਹਿਲੇ ਕੱਲ੍ਹ ਪਿੰਡ ਕਲਾਲ ਮਾਜਰਾ ਦੇ ਵਿੱਚ ਇੱਕ ਪੰਜ ਮੈਂਬਰੀ ਸਰਪੰਚੀ ਦੇ ਵੱਲੋਂ ਜੋ ਪਿੰਡ ਦੇ ਵਿਕਾਸ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਵਧੀਆ, ਬਹੁਤ ਵਧੀਆ ਹੈਗਾ। ਉਹਨਾਂ ਨੂੰ ਆਪਾਂ ਸ਼ਲਾਘਾ ਕਰਦੇ ਹਾਂ। ਪਾਣ- ਪਿੰਡ ਦੇ ਵਿੱਚ ਜਿਹੜਾ ਪਾਣੀ ਆ ਉਹ ਬਚਤ ਰਹੂਗਾ, ਵਾਟਰ ਬਾਕਸ ਦੀ ਜਿਹੜੀ ਸਪਲਾਈ ਆ ਉਹ ਵਧੀਆ ਤਰੀਕੇ ਨਾਲ ਚੱਲੂਗੀ, ਸਾਫ਼ ਸੁਥਰਾ ਪਾਣੀ ਮਿਲੂਗਾ, ਠੀਕ ਹੈ। ਇਸ ਤਰ੍ਹਾਂ ਦੀ ਜਿਹੜੀ ਅਹ, ਕਮੇਟੀ, ਮੈਂ ਉਹਨਾਂ ਦਾ ਬਹੁਤ ਵਧੀਆ ਸ਼ਲਾਘਾ ਕਰਦਾਗਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਉਹਨਾਂ ਦੇ ਪੰਜ ਮੈਂਬਰੀ ਸਰਪੰਚੀ ਜਿਹੜੀ ਬਣੀ ਹੈ ਕਮੇਟੀ ਬਣੀ, ਉਹਨੂੰ ਪੰਜ ਮੈਂਬਰੀ ਸਰਪੰਚੀ ਮੈਂਬਰਾਂ ਦਾ ਕਹਿਣਾ ਗਾ ਵੀ ਸਾਨੂੰ ਜਾਂਦਾ ਪਿੰਡ ਦੇ ਵੱਲੋਂ ਸਹਿਯੋਗ ਚਾਹੀਦਾ ਵੱਧ ਤੋਂ ਵੱਧ।
ਹਾਂਜੀ ਹਾਂਜੀ, ਬਿਲਕੁਲ ਸਹਿਯੋਗ ਦੇਵਾਂਗੇ, ਉਹਨਾਂ ਦੇ ਨਾਲ ਖੜੇ ਆ, ਸੱਜੀ ਬਾਂਹ ਬਣ ਕੇ ਖੜੇ ਆ, ਠੀਕ ਹੈ, ਕਿਉਂਕਿ ਪਿੰਡ ਦੇ ਨੌਜਵਾਨ ਨੇ ਤੇ ਵਧੀਆ ਕੰਮ ਕਰਨਗੇ, ਠੀਕ ਹੈ, ਤੇ ਉਹਦੇ ਨਾਲ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਠੀਕ ਹੈ, ਉਹਦੇ ਨਾਲ ਪਿੰਡ ਦਾ ਵਿਕਾਸ ਵਧੂਗਾ।
ਡਾਕਟਰ ਸਾਹਿਬ, ਕੀ ਲੱਗਦਾ ਕਿ ਜੇ ਪਿੰਡ ਦਾ ਵਿਕਾਸ ਆ, ਹੋਰ ਵੀ ਜਿਹੜੇ ਕੰਮ ਇਹ ਕਰਨ ਵਾਲੇ ਜਾਂ ਕੋਈ ਮਤਲਬ ਕਿ ਰਹਿੰਦੇ ਆ, ਉਹ ਕਰ ਪਾਉਣਗੇ?
ਅਧੂਰੇ ਕੰਮ ਜਿਵੇਂ ਹੁਣ ਨਹਿਰੀ ਪਾਣੀ ਆ, ਹਰ ਕਿਸਾਨ ਨੂੰ ਮਿਲਣਾ ਚਾਹੀਦਾ। ਵਾਟਰ ਬਾਕਸ 'ਚ ਵੀ ਸਿੱਧਾ ਨਹਿਰੀ ਪਾਣੀ ਦੀ ਸਪਲਾਈ ਜੋੜਨੀ ਚਾਹੀਦੀ ਆ, ਕਿਉਂਕਿ ਜਿਹੜਾ ਧਰਤੀ ਦਾ ਪਾਣੀ ਆ ਆਉਣ ਵਾਲੇ ਸਮੇਂ ਦੇ ਵਿੱਚ ਖਤਮ ਹੋ ਰਿਹਾ ਹੈਗਾ। ਤੇ ਇਹਦੇ ਨਾਲ ਕੀ ਆ, ਜੇ ਹੁਣ ਵਾਟਰ ਬਾਕਸ ਦੇ ਨਾਲ ਨਹਿਰੀ ਪਾਣੀ ਜੁੜਦਾ ਹੈਗਾ ਤਾਂ ਸਾਫ਼ ਸੁਥਰਾ ਪਾਣੀ ਮਿਲੂਗਾ ਤੇ ਬਿਮਾਰੀਆਂ ਘੱਟ ਲੱਗਣਗੀਆਂ। ਤੇ ਇਹਦੇ ਨਾਲ ਸਾਨੂੰ ਉਮੀਦ ਆ ਇਹਨਾਂ ਪੰਜ ਮੈਂਬਰੀ ਕਮੇਟੀ ਦੇ ਉੱਪਰ ਕਿ ਉਹ ਅੱਗੇ ਫਿਊਚਰ ਦੇ ਵਿੱਚ ਬਹੁਤ ਵਧੀਆ ਕੰਮ ਕਰਨਗੇ। ਹਾਂਜੀ, ਪੰਜ ਮੈਂਬਰੀ ਜਿਹੜੀ ਕਮ- ਅਹ ਸਰਪੰਚ ਨੇ ਉਹ ਕਮੇਟੀ ਬਣਾਈ ਆ, ਉਹ ਬਹੁਤ ਵਧੀਆ ਅੱਗੇ ਕੰਮ ਕਰਨਗੇ, ਠੀਕ ਹੈ। ਮਿਲ ਕੇ ਇਸ ਤਰ੍ਹਾਂ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈਗਾ ਤੇ ਸਾਨੂੰ ਉਹਨਾਂ ਤੇ ਉਮੀਦ ਆ, ਅਸੀਂ ਨਾਲ ਖੜੇ ਆ ਉਹਨਾਂ ਦੇ।
ਮਾਜਰਾ ਦੇ ਵਿੱਚ ਦੇਖਣ ਨੂੰ ਮਿਲਿਆ ਪੰਚਾਇਤ ਦੇ ਵੱਲੋਂ ਪਾਣੀ ਬਚਾਓ ਤੇ ਪੰਜਾਬ ਵਧਾਓ, ਤੇ ਕਿਸ ਤਰ੍ਹਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਆ, ਉਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤਦ ਤੱਕ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਚੈਨਲ ਦੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਜੋ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਪੰਜਾਬ ਬਚਾਓ ਪਾਣੀ ਬਚਾਓ ਮੁਹਿੰਮ ਜਿਹੜੀ ਚਲਾ ਰਹੀ ਹੈਗੀ ਆ ਸਾਡੇ ਪਿੰਡ ਕਲਾਲ ਮਾਜਰਾ ਤੋਂ ਸਾਡੇ ਪੰਜ ਮੈਂਬਰੀ ਪੰਚਾਇਤ ਵੱਲੋਂ ਚਲਾਈ ਜਾ ਰਹੀ ਹੈ।
ਜੀ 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 ਆਪਣੇ ਕਿਹੜੇ ਕਿਹੜੇ ਮੈਂਬਰ ਸਾਹਿਬਾਨ ਆ ਜੀ?
ਸਾਡੇ ਪੰਚਾਇਤ ਮੈਂਬਰ
ਵਾਰਡ ਨੰਬਰ ਇੱਕ।
ਵਾਰਡ ਨੰਬਰ ਇੱਕ ਤੋਂ ਬੱਬੀ ਬਾਈ ਤੇ ਮੈਂ ਤੇ ਸਾਡੇ ਹਰਵੰਸ ਸਿੰਘ ਜੀ, ਸਰਦਾਰ ਸਿੰਘ ਜੀ ਤੇ ਸਾਡੇ ਜਿੰਦਾ ਜਿੰਦਾ ਜੀ।
ਜੀ। ਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ, ਕਿਹੜੇ ਵਾਰਡ ਤੋਂ ਜੀ?
ਮੇਰਾ ਅੱਠ ਨੰਬਰ ਵਾਰਡ ਹੈ ਜੀ।
ਅੱਠ ਨੰਬਰ ਵਾਰਡ ਤੋਂ ਆ।
ਹਾਂਜੀ।
ਤੇ ਹੋਰ ਵੀ ਕੋਈ ਮੈਂਬਰ ਆ ਤੁਹਾਡੇ ਵਿੱਚ?
ਨਹੀਂ, ਸਾਡੇ ਪਾਸ ਜੀ ਪੰਜ ਮੈਂਬਰ, ਪੰਜ ਬੰਦੇ ਆ ਜੀ।
ਪੰਜ ਮੈਂਬਰੀ ਪੰਚਾਇਤ ਵੱਲੋਂ ਕੀਤਾ ਜਾ ਰਿਹਾ ਹੈਗਾ।
ਪੰਜ ਮੈਂਬਰ। ਇੱਕ ਬਾਈ ਅਮਰਪਾਲ।
ਭਾਈ ਅੰਮ੍ਰਿਤਪਾਲ ਸਿੰਘ। ਅਹ ਕਿੰਨੇ ਵਾਰਡ ਨੰਬਰ ਤੋਂ ਆ?
ਉਹ ਇੱਕ ਉਹ ਵਾਰਡ ਨੰਬਰ ਨਹੀਂ, ਉਹ ਵੈਸੇ ਸਮਾਜ ਸੇਵੀ ਉਹਨਾਂ ਦੇ ਤੌਰ ਤੌਰ ਤੇ ਟੂਟੀਆਂ ਉਹਨਾਂ ਵੱਲੋਂ ਦਿੱਤੀ ਗਈ।
ਵਾਰਡ ਨੰਬਰ
ਤੁਹਾਡੇ ਨਾਲ ਜਿਹੜੀ ਮੁਹਿੰਮ ਆ ਉਹ ਚਲਾ ਰਹੇ ਆ ਸਮਾਜ ਸੇਵੀ ਤੌਰ ਤੇ।
ਹਾਂਜੀ। ਹਾਂਜੀ।
ਤੇ ਕੀ ਲੋਕਾਂ ਜਿਹੜੇ ਵੇਸਟ ਕਰ ਰਹੇ ਆ ਪਾਣੀ ਬਹੁਤ ਜ਼ਿਆਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਇਹ ਇਹ ਟੂਟੀਆਂ ਤਾਈਓ ਦੇਣ ਲੱਗਿਆ ਉਹਨਾਂ ਨੂੰ, ਜਿਹੜਾ ਪਾਣੀ ਵੇਸਟ ਜਾਂਦਾ ਆਪਣਾ, ਇਹ ਖਰਾਬ ਹੋ ਰਿਹਾ, ਉਹਨੂੰ ਬਚਾਉਣ ਵਾਸਤੇ ਹੀ ਮੈਂ ਚਲਾਈ।
ਜੀ। ਤੇ ਅੱਗੇ ਤੁਸੀਂ ਜਿਹੜੀ ਮੁਹਿੰਮ ਆ ਉਪਲਬਧ ਆ ਉਹਨੂੰ ਕਰੋਗੇ ਲੋਕਾਂ ਤੱਕ?
ਅਸੀਂ ਉਹਨੂੰ ਅਸੀਂ ਉਹਨੂੰ ਵਾਰਡ ਵੀ ਵਾਰਡ ਸਰ ਕਰਾਂਗੇ ਸਾਰੇ।
ਲੋਕਾਂ ਦਾ ਸਹਿਯੋਗ ਚਾਹੀਦਾ ਜੀ।
ਅੱਜ ਇੱਕ ਵਾਰਡ 'ਚ ਕੀਤਾ, ਕੱਲ੍ਹ ਨੂੰ ਇੱਕ ਦੋ ਨੰਬਰ ਵਾਰਡ 'ਚ ਕਰਾਂਗੇ, ਐ ਵਾਰਡ ਬਾਈ ਵਾਰਡ ਸਾਰੇ ਕਰਾਂਗੇ।
ਜੀ ਜੀ ਜੀ।
ਤੇ ਬਾਕੀ ਆਉਣ ਵਾਲੇ ਸਮੇਂ 'ਚ ਜਿੰਨੇ ਵੀ ਪਿੰਡ ਦੇ ਕੰਮ ਹੋਰ ਵੀ ਹੋਏ, ਅਸੀਂ ਕਰਾਂਗੇ, ਵੱਧ ਚੜ ਕੇ ਅੱਗੇ ਲੱਗਾਂਗੇ।
ਜੀ।
ਜਾਣੀ ਕਿ ਇਹ ਨਹੀਂ ਕਹਿਣ ਨੂੰ ਹੋਊਗਾ ਵੀ ਹਾਂ ਇਹਨਾਂ ਨੇ ਕੁਝ ਕੀਤਾ ਨਹੀਂ, ਹਨਾ।
ਜੀ ਸਰ।
ਤੇ ਇਹ ਪਾਰਟੀ ਵਾਈਜ਼ ਤੋਂ ਥੋੜਾ ਉੱਪਰ ਉੱਠ ਕੇ ਚੱਲਾਂਗੇ ਜੀ।
ਸਾਨੂੰ
ਜੇ ਸਾਨੂੰ ਇਹਨਾਂ ਨੇ ਬਣਾਇਆ ਤਾਂ ਅਸੀਂ ਇਹਨਾਂ ਦੇ ਪੂਰੇ ਖਰੇ ਉਤਰਾਂਗੇ।
ਜੀ
ਜੇ ਅੱਜ ਪਾਣੀ ਬੂੰਦ ਬੂੰਦ ਬਚਾਵਾਂਗੇ ਤਾਂ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਾਣੀ ਮਿਲਣਾ, ਨਹੀਂ ਫਿਰ ਬਾਈ ਆਪਾਂ ਸੋਨਾ ਵੀ ਦੇ ਦਿਓ ਤਾਂ ਵੀ ਆਪਾਂ ਨੂੰ ਪਾਣੀ ਨਹੀਂ ਮਿਲਣਾ, ਹਨਾ।
ਜੀ ਜੀ। ਜੀ ਸਰ, ਜੀ ਸਰ।
ਬਾਕੀ ਲੋਕ ਵੀ ਸਾਡਾ ਸਾਥ ਦੇਣ। ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ ਤੇਰਾਂ ਤੇਰਾਂ ਚੈਨਲ ਵਾਲਿਆਂ ਦਾ।
ਜੀ।
ਬਾਕੀ ਇਸ ਮੁਹਿੰਮ ਸਾਨੂੰ ਪਿੰਡ ਵੱਲੋਂ, ਪਿੰਡ ਦੇ ਨਗਰ ਵੱਲੋਂ ਸਾਰਾ ਸਾਥ ਚਾਹੀਦਾ, ਕਿਉਂਕਿ ਸਾਥ ਨਾਲ ਸਾਰਾ ਕੁਝ ਹੈ, ਸਾਥ ਨਹੀਂ ਤਾਂ ਕੁਝ ਨਹੀਂ।
ਜੀ ਸਰ। ਜੀ ਜੀ। ਜੀ ਸਰ, ਓਕੇ ਓਕੇ।
ਸਤਿ ਸ਼੍ਰੀ ਅਕਾਲ।
ਧੰਨਵਾਦ।